ਆ ਸਾਡੇ ਛਿੱਤਰ ਥੱਲੇ ਪਿਆ ਜੀ ਤੇ ਇਹਨੂੰ ਛਿੱਤਰ ਹੀ ਅਸੀਂ ਠੋਕੀ ਜਾਣੇ ਜਿੰਨਾ ਚਿਰ ਅਸੀਂ ਜਿਹਦੇ ਨਾਲ ਮਜਬੀ ਸਿੱਖ ਸਾਡੀ ਜਿਹੜੀ ਕੌਮ ਆ, ਅਸੀਂ ਤੇ ਤੁੰਨ ਕੇ ਰੱਖਣੇ ਹੀ ਇਹੋ ਜਿਹੇ।
ਨਸ਼ਾ ਇਹ ਕਰਦਾ, ਨਸ਼ੇੜੀ ਤਗੜਾ ਹੈ, ਬਾਅਦ ਘਾਟ ਚ ਬੋਲੀ ਗਿਆ, ਇਹਨੂੰ ਪਤਾ ਹੀ ਨਹੀਂ ਮੈਂ ਕੀ ਕਹਿਣਾ ਪਿਆ ਵਾਂ। ਉਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਤਾ, ਫੀਮ ਰਜਮੀ ਖਾਂਦਾ, ਨਸ਼ੇੜੀ ਸਿਰੇ ਦਾ ਆ, ਬੋਲਣ ਦੀ ਇਹਨੂੰ ਅਕਲ ਨਹੀਂ ਗੀ।
ਜਿਹੜਾ ਉਹਨੂੰ ਰਾਜਾ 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 ਕਹਿ ਰਹੇ ਆ, ਮੈਨੂੰ ਤੇ ਇਸ ਗੱਲ ਦੀ ਸ਼ਰਮ ਆ ਰਹੀ ਆ। ਕਾਹਦਾ ਰਾਜਾ ਉਹ?
ਕੋਈ ਵੀ ਜਿਹੜਾ ਇਹੋ ਜਿਹਾ ਅਲਫਾਜ਼ ਬੋਲੂਗਾ ਨਾ, ਅਸੀਂ ਉਹਦੇ ਸਿਰ 'ਚ ਛਿੱਤਰ ਹੀ ਮਾਰਾਂਗੇ।
ਬੇਸ਼ਰਮ ਸਿਰੇ ਦਾ ਜੀ, ਇਹਨੂੰ ਕੋਈ ਲੱਥੀ ਚੜੀ ਨਹੀਂ, ਇਹ ਸੈਲਫਿਸ਼ ਬੰਦਾ। ਇਹਦੇ ਮੂੰਹ ਤੇ ਤੁਸੀਂ ਕਿਸੇ ਮਰਗ ਤੇ ਬੈਠਾ ਕੋਈ ਹਾਸਾ ਹੋਊਗਾ ਇਹਦੇ ਮੂੰਹ ਤੇ ਨਹੀਂ। ਇਹਨਾਂ ਦੇ ਗਲੇ 'ਚ ਹੱਥ ਪਾਇਆ ਹੋਵੇ, ਇਹਨਾਂ ਦੀ ਜੁਰਤ ਕੀ ਵੀ ਇਹ ਬੋਲ ਵੀ ਜਾਣ। ਡਰ ਲੱਥੇ ਹੋਏ ਆ ਜੀ, ਹੁਣ ਇਹਨਾਂ ਨੂੰ ਡਰ ਪਾਵਾਂਗੇ, ਇਹਨਾਂ ਨੂੰ ਡਰ ਪਾਵਾਂਗੇ, ਇਹਨਾਂ ਨੂੰ ਖਿੱਚ ਕੇ ਲਿਆਵਾਂਗੇ ਸਟੇਜਾਂ ਤੋਂ।
ਆ ਜਿਵੇਂ ਹੁਣ
ਇਹ ਤਾਂ 2027 ਚ ਪੱਤਾ ਇਹਨਾਂ ਸਾਫ਼ ਕਰਵਾ ਲਿਆ ਆਪਦਾ।
ਕਾਂਗਰਸ ਪਾਰਟੀ ਨੂੰ ਸਾਡੇ ਪਿੰਡ 'ਚ ਲੈ ਨਾ ਆਵੇ ਕਿਤੇ, ਇਹਦਾ ਅਸੀਂ ਸਨਮਾਨ ਦੂਜੀ ਤਰ੍ਹਾਂ ਕਰਾਂਗੇ ਫਿਰ। ਇਹਦਾ ਜਿਹੜੇ ਛਿੱਤਰਾਂ ਦਾ ਹਾਰ ਪਿਆ, ਉਵੇਂ ਸੱਚੀ ਮੁੱਚੀ ਗਲ 'ਚ ਹਾਰ ਪਾ ਕੇ ਤੋਰਾਂਗੇ।
ਇਹਨਾਂ ਦੀਆਂ ਕੋਠੀਆਂ ਵੱਡੀਆਂ ਤੇ ਵੋਟਾਂ ਤਿੰਨ, ਸਾਡੇ ਦੋ ਮਰਲਿਆਂ ਦੀ ਥਾਂ ਤੇ 12 ਵੋਟਾਂ।
ਕਹਿੰਦਾ ਨਾ ਮੈਂ ਤੁਹਾਡੀਆਂ ਜੁੱਤੀਆਂ ਰੱਖਦਾ ਸਿਰ ਦੇ ਉੱਤੇ, ਤੇ ਫਿਰ ਜੁੱਤੀਆਂ ਹੀ ਰੱਖੂਗਾ, ਜੁੱਤੀਆਂ ਮਾਰ ਕੇ ਇਹਨੂੰ ਭਜਾਵਾਂਗੇ।
ਇਹ ਨੰਗ ਦਾ ਸਿਰੇ ਦਾ, ਠੱਗੀਆਂ ਮਾਰ ਮਾਰ ਤਾਂ ਬਣਿਆ, ਆਪਾਂ ਨੂੰ ਵੀ ਪਤਾ ਹੀ ਹੈ ਇਹਦਾ ਜੀ ਵੀ ਕਿੰਨੇ ਕੁ ਜੋਗਾ ਸੀ ਇਹ। ਇਹਨੇ ਬੱਸਾਂ 'ਚੋਂ ਕਮਾਈ ਕੀਤੀ, ਹੁਣ ਬੱਸਾਂ ਦੀਆਂ ਬਾਡੀਆਂ ਖਾਧੀਆਂ। ਇਹਨਾਂ ਨੇ ਕਰ ਲਏ ਸਮਝੌਤੇ, ਅਸੀਂ ਅਣਖਾਂ 'ਚ ਮਾਰੇ ਗਏ ਆ। ਸਾਡੀ ਕੌਮ ਨੇ ਅਣਖ ਨਾਲ ਸਮਝੌਤਾ ਨਹੀਂ ਕੀਤਾ। ਇਹਦਾ ਗੁਰੂ ਗੋਬਿੰਦ ਸਿੰਘ ਨੂੰ ਬਦਾਵਾ ਦੇ ਆਏ ਸੀਗੇ, ਤਨਖਾਹਾਂ ਮੰਗਦੇ ਸੀ, ਆਪਣੇ ਹੜਾਂ 'ਚ ਆਇਆ ਸੀ ਇਹ। ਆਸ਼ੂ ਦੇ ਘਰੇ ਬੈਠਾ ਪਕੌੜੇ ਖਾਈ ਜਾਂਦਾ ਸੀ, ਚਾਹ ਨਾਲ ਗੁਲਾਬ ਜਾਮਣ ਖਾਈ ਜਾਂਦਾ ਸੀ। ਇਹਨੂੰ ਸ਼ਰਮ ਹੀ ਨਹੀਂ ਕੋਈ। ਇਹ ਜਮਾਂ ਸਿਰੇ ਦਾ। ਰਾਣਾ ਸਾਹਿਬ ਨੇ, ਰਾਣਾ ਗੁਰਜੀਤ ਆ ਜਿਹੜਾ, ਉਹਨੇ ਵੀ ਕਿਹਾ, ਕਹਿੰਦਾ ਸੈਲਫਿਸ਼ ਬੰਦਾ, ਉਹਦੀ ਪਾਰਟੀ ਦਾ ਬੰਦਾ ਹੀ ਆ।
ਰਾਜੇ ਵੜਿੰਗ ਦੇ ਪੁਤਲੇ ਹਰੇਕ ਜ਼ਿਲ੍ਹੇ ਦੇ ਵਿੱਚ ਫੂਕੇ ਜਾ ਰਹੇ ਨੇ, ਪਿੰਡਾਂ 'ਚ ਫੂਕੇ ਜਾ ਰਹੇ ਨੇ ਤੇ ਹੁਣ ਵੀ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਪਿੰਡ ਇਕੱਠਾ ਕੀਤਾ ਗਿਆ ਹੈ ਤੇ ਗਲ ਦੇ ਵਿੱਚ ਛਿੱਤਰਾਂ ਦਾ ਹਾਰ ਪਾਇਆ ਗਿਆ ਔਰ ਉਹਦਾ ਪੁਤਲਾ ਫੂਕਿਆ ਜਾ ਰਿਹਾ ਹੈ। ਲੱਖੋ ਕੀ ਬਹਿਰਾਮ ਪਿੰਡ ਦੇ ਵਿੱਚ ਆ ਔਰ ਇੱਥੇ ਵੀ ਰਾਜੇ ਵੜਿੰਗ ਦਾ ਹੁਣ ਪੁਤਲਾ ਫੂਕਿਆ ਜਾ ਰਿਹਾ ਹੈ। ਆਵਾਜ਼ ਕਹਿੰਦੇ ਦਵਾਈ ਗਈ ਪਿੰਡ 'ਚ, ਕਹਿੰਦੇ ਹਾਰ ਪਾਏ ਗਏ ਨੇ ਤੇ ਪੁਤਲਾ ਫੂਕ ਰਹੇ ਹੋ।
ਹਾਂਜੀ ਬਾਈ ਜੀ, ਇਹਨੇ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਜੋ ਸਾਰੇ ਸੰਸਾਰ ਨੂੰ ਪਤਾ ਹੀ ਲੱਗ ਚੁੱਕਿਆ ਸਾਡੇ ਭਾਈਚਾਰੇ ਲਈ। ਇਹ ਕਹਿ ਰਿਹਾ ਵੀ ਅਸੀਂ ਕਾਂਗਰਸ ਪਾਰਟੀ ਨੇ ਬੂਟਾ ਸਿੰਘ ਗ੍ਰਹਿ ਮੰਤਰੀ ਬਣਾਤਾ ਜੀ। ਸੰਤ ਗੁਰੂ ਗੋਬਿੰਦ ਸਿੰਘ ਜੀ ਲਾਲ ਸੀਨੇ ਨਾਲ ਲਾ ਗਏ ਸੀਗੇ, ਸੰਤ ਉਹ ਉੱਚੀਆਂ ਪਦਵੀਆਂ ਤੇ ਬਹਾ ਗਏ ਸੀਗੇ। ਇਹ ਕੌਣ ਹੁੰਦੇ ਸਾਨੂੰ ਉੱਚੀਆਂ ਪਦਵੀਆਂ ਤੇ ਬਹਾਉਣ ਵਾਲੇ? ਅਸੀਂ ਤਾਂ ਬਾਬੇ ਜੀਵਨ ਸਿੰਘ ਦੀ ਹੋਂਦ ਚੋਂ ਆ, ਅਸੀਂ ਤਾਂ ਉਹਨਾਂ ਦੀ ਕੌਮ ਆ ਲਾਡਲੀ। ਇਹਦਾ ਸਾਡੇ ਤੇ ਸੇਕੀਆਂ ਰੋਟੀਆਂ ਸੇਕਦੇ ਨੇ, ਜਦੋਂ ਵੋਟਾਂ ਆਉਂਦੀਆਂ ਸਾਨੂੰ ਵੋਟਾਂ ਲੈ ਕੇ ਮੁੜ ਕੇ ਸਾਨੂੰ ਇਹ ਪੁੱਛਦੇ ਨਹੀਂ ਜੀ। ਇਹ ਮੁੜ ਕੇ ਨਾ ਸਾਨੂੰ ਦਫ਼ਤਰਾਂ 'ਚ ਵੜਨ ਦੇ ਨਾ ਕੁਛ। ਮੁੜ ਕੇ ਇਹਨਾਂ ਨੇ ਅੱਗੇ ਕਰਨੇ ਹੁੰਦੇ ਆਪਦੇ ਆਗੂ, ਉਹ ਤੁਹਾਨੂੰ ਪਤਾ ਹੀ ਹੈ ਕਿਹੜੇ ਕਰਨੇ ਹੁੰਦੇ, ਜਿਨ੍ਹਾਂ ਕੋਲ ਜਾਇਦਾਦਾਂ, ਜਿਨ੍ਹਾਂ ਨੇ ਝੋਲੇ ਭਰ ਭਰ ਜਾਣੇ। ਸਾਡੇ ਕੋਲ ਤਾਂ ਦਿਹਾੜੀ ਧੱਪਾ। ਚਲੋ ਸਾਡੇ ਭਾਈਚਾਰਾ ਗਰੀਬ ਰਹਿ ਗਿਆ, ਇਹਨਾਂ ਨੇ ਕਰ ਲਏ ਸਮਝੌਤੇ, ਅਸੀਂ ਅਣਖਾਂ 'ਚ ਮਾਰੇ ਗਏ ਆ। ਸਾਡੀ ਕੌਮ ਨੇ ਅਣਖ ਨਾਲ ਸਮਝੌਤਾ ਨਹੀਂ ਕੀਤਾ। ਇਹਦਾ ਗੁਰੂ ਗੋਬਿੰਦ ਸਿੰਘ ਨੂੰ ਬਦਾਵਾ ਦੇ ਆਏ ਸੀਗੇ, ਤਨਖਾਹਾਂ ਮੰਗਦੇ ਸੀ, ਇਹ ਉੱਥੋਂ ਭੱਜ ਆਏ। ਇਹ ਅੱਜ ਇਹ ਸਾਨੂੰ ਚੈਲੰਜ ਕਰਦੇ ਨੇ। ਸਾਡੀ ਮਾਰਸ਼ਲ ਕੌਮ ਆ, ਸਾਡੀ ਜੁਝਾਰੂ ਕੌਮ ਆ, ਅਣਖਾਂ ਇਹਨਾਂ ਦੀ ਨੇ। ਇਹ ਅੱਜ ਵੀ ਸਮਝੌਤੇ ਕਰਦੇ ਨੇ, ਕਿਤੇ ਇਹਨਾਂ ਵਿਆਹ ਸ਼ਾਦੀ ਕਰਨਾ ਉੱਥੇ ਵੀ ਸਮਝੌਤੇ ਕਰਦੇ ਨੇ, ਜ਼ਮੀਨ ਨੂੰ ਰਿਸ਼ਤਾ ਕਰਦੇ ਨੇ। ਅੱਜ ਵੀ ਇਹਨਾਂ ਦੇ ਸਮਝੌਤੇ ਹੀ ਚੱਲ ਰਹੇ ਨੇ।
ਅੱਛਾ, ਪੁਤਲੇ ਤਾਂ ਫੂਕ ਰਹੇ ਨੇ ਸਾਰੇ ਪੰਜਾਬ 'ਚ ਤੇ ਤੁਸੀਂ ਹਾਰ ਪਾਤਾ।
ਅਸੀਂ ਹਾਰ ਪਾਵਾਂਗੇ ਤੇ ਪਿੰਡ 'ਚ ਆਏ, ਇਹ ਜੇ ਪਿੰਡ 'ਚ ਸਾਡੇ ਕਿਤੇ ਪ੍ਰੋਗਰਾਮ ਕਿਤੇ ਬਾਈ ਚਾਂਸ ਕਾਂਗਰਸ ਦਾ ਰੱਖ ਨਾ ਲਵੇ, ਕਾਂਗਰਸ ਪਾਰਟੀ ਨੂੰ ਸਾਡੇ ਪਿੰਡ 'ਚ ਲੈ ਨਾ ਆਵੇ ਕਿਤੇ, ਇਹਦਾ ਅਸੀਂ ਸਨਮਾਨ ਦੂਜੀ ਤਰ੍ਹਾਂ ਕਰਾਂਗੇ। ਫਿਰ ਇਹਦਾ ਜਿਹੜੇ ਛਿੱਤਰਾਂ ਦਾ ਹਾਰ ਪਿਆ ਉਵੇਂ ਸੱਚੀ ਮੁੱਚੀ ਗਲ 'ਚ ਹਾਰ ਪਾ ਕੇ ਤੋਰਾਂਗੇ। ਸਾਡੀ ਪਾਰਟੀ ਨੂੰ ਵੀ ਅਪੀਲ ਆ, ਕਾਂਗਰਸ ਨੂੰ ਵੀ, ਇਸ ਬੰਦੇ ਨੂੰ ਪਾਰਟੀ 'ਚੋਂ ਬਾਹਰ ਕੀਤਾ ਜਾਵੇ ਸਾਰੇ ਸਮਾਜ ਵੱਲੋਂ।
ਅੱਛਾ, ਬਿਆਨ ਨਹੀਂ ਆਇਆ ਕਿਸੇ ਦਾ ਹੋਰ ਦਾ ਇਸ ਪਾਰਟੀ ਦੇ ਵਿੱਚੋਂ ਵੀ ਇਹਨੇ ਗਲਤ ਕੀਤਾ ਜਾਂ ਇਹਨੂੰ ਨਹੀਂ ਕਰਨਾ ਚਾਹੀਦਾ ਸੀ?
ਉਹ ਚਲੋ ਉਹਨਾਂ ਦੀ ਥਿੰਕਿੰਗ ਆ ਜੀ। ਚਲੋ ਅਸੀਂ ਤਾਂ ਇਸ ਕਹਿੰਦੇ ਵੀ ਆਪਦੀ ਭਾਈਚਾਰੇ ਲਈ ਖੜਨਾ ਚਾਹੀਦਾ ਜੀ। ਪਾਰਟੀਆਂ ਬਹੁਤ ਪਿੱਛੇ ਰਹਿ ਜਾਂਦੀਆਂ ਜਿੱਥੇ ਆਪਦਾ ਭਾਈਚਾਰਾ ਪਰਿਵਾਰਕ ਸਾਂਝ ਆ ਜਾਂਦੀਆਂ, ਜਿੱਥੇ ਸਾਡੇ ਪਰਿਵਾਰ ਨੂੰ ਖੜਨਾ ਚਾਹੀਦਾ। ਪਰ ਸਾਡੇ ਬੰਦਿਆਂ ਨੇ ਕੁਝ ਕਮੀਆਂ ਲਾ ਲਓ, ਜੇ ਕੁਝ ਸਾਡੇ ਪਰਿਵਾਰ ਦੀਆਂ ਵੀ ਕਮੀਆਂ ਤਾਂ ਹੀ ਉਹ ਬੋਲਦੇ ਆ, ਨਹੀਂ ਇਹਨਾਂ ਦੇ ਗਲੇ 'ਚ ਹੱਥ ਪਾਇਆ ਹੋਵੇ ਇਹਨਾਂ ਦੀ ਜੁਰਤ ਕੀ ਵੀ ਇਹ ਬੋਲ ਵੀ ਜਾਣ।
ਜਿਹੜੇ ਬਿਆਨ ਇਸ ਤਰ੍ਹਾਂ ਦੇ ਦਿੱਤੇ ਜਾਂਦੇ ਆ, ਲੱਗਦਾ ਲੀਡਰਾਂ ਨੂੰ ਸੋਚਣਾ ਚਾਹੀਦਾ, ਕੋਈ ਜ਼ੁਬਾਨ ਤੇ ਲਗਾਮ ਰੱਖਣੀ ਚਾਹੀਦੀ ਹੈ?
ਲੀਡਰਾਂ ਦੇ ਜ਼ੁਬਾਨ ਇਹਨਾਂ ਡਰ ਲੱਥੇ ਹੋਏ ਆ ਜੀ। ਹੁਣ ਇਹਨਾਂ ਨੂੰ ਡਰ ਪਾਵਾਂਗੇ, ਇਹਨਾਂ ਨੂੰ ਡਰ ਪਾਵਾਂਗੇ, ਇਹਨਾਂ ਨੂੰ ਖਿੱਚ ਕੇ ਲਿਆਵਾਂਗੇ ਸਟੇਜਾਂ ਤੋਂ, ਇਹਨਾਂ ਦੇ ਵਿਰੋਧ ਕਰਾਂਗੇ।
ਨਾ ਸੋਚਣਗੇ ਤੇ ਆ ਜਿਵੇਂ ਹੁਣ ਕਹਿੰਦਾ ਮੇਰੇ ਸਿਰ ਤੇ ਜੁੱਤੀਆਂ ਰੱਖਦਾ ਮੈਂ।
ਹੁਣ ਅਸੀਂ ਜਿੱਥੇ ਵੀ ਰਾਜੇ ਵੜਿੰਗ ਦਾ ਪ੍ਰੋਗਰਾਮ ਹੋਊਗਾ, ਅਸੀਂ ਬਣਾ ਰਹੇ ਹਾਂ ਨੌਜਵਾਨ ਸਭਾ ਵੱਲੋਂ ਰਣਨੀਤੀ ਵੀ ਜਿੱਥੇ ਵੀ ਇਹਦਾ ਪ੍ਰੋਗਰਾਮ ਹੋਊਗਾ ਉੱਥੇ ਅਸੀਂ ਇਹਦਾ ਵਿਰੋਧ ਕਰਾਂਗੇ ਜਾ ਕੇ ਜੀ।
ਤੁਸੀਂ ਕੀ ਕਹਿ ਰਹੇ ਸੀ ਬਜ਼ੁਰਗੋ?
ਉਹ ਅਸੀਂ ਇਹੋ ਕਹਿੰਦੇ ਵੀ ਕਹਿੰਦਾ ਨਾ ਮੈਂ ਤੁਹਾਡੀਆਂ ਜੁੱਤੀਆਂ ਰੱਖਦਾ ਸਿਰ ਦੇ ਉੱਤੇ, ਤੇ ਫਿਰ ਜੁੱਤੀਆਂ ਹੀ ਰੱਖੂਗਾ, ਜੁੱਤੀਆਂ ਮਾਰ ਕੇ ਉਹਨੂੰ ਭਜਾਵਾਂਗੇ।
ਹਾਂ, ਨਹੀਂ ਰੱਖ ਨਹੀਂ ਦਿੱਤੀਆਂ ਤੁਸੀਂ ਤਾਂ ਜੁੱਤੀਆਂ ਫਿਰ।
ਤੇ ਜੁੱਤੀਆਂ ਮਾਰਾਂਗੇ ਵੀ, ਇਹ ਤੇ ਵੈਸੇ ਰੱਖੀਆਂ ਨਾ, ਫੋਟੋ ਤੇ ਰੱਖੀਆਂ, ਜੁੱਤੀਆਂ ਮਾਰ ਮਾਰ ਕੇ ਭਜਾਵਾਂਗੇ।
ਅੱਛਾ, ਹੂੰ
ਹਾਂ, ਭਜਾਉਣੇ ਆਏ ਹੁਣ ਤੇ ਸਾਡਾ ਮੌਕਾ ਆਇਆ, ਅੜਿੱਕੇ ਆਏ ਆ ਹੁਣ ਤੇ ਵਾਹਵਾ ਗੱਲ ਕੱਢ ਜਾਂਦੇ ਨਾ ਆਪਣੇ ਆਏ ਮੂੰਹ ਏ।
ਹੂੰ ਹੂੰ ਹੂੰ
ਹਾਂ, ਹੁਣ ਤੇ ਅੜਿੱਕੇ ਆਏ ਆ, ਇਹਨਾਂ ਦੀ ਲਾਲੇ ਅੱਗੇ ਹੁਣ।
ਹੂੰ ਮਾੜੀ ਗੱਲ ਹੈ ਇਸ ਤਰ੍ਹਾਂ ਦੇ ਸ਼ਬਦ ਬੋਲਣਾ।
ਕੋਈ ਗੱਲ ਨਹੀਂ, ਮਾੜੀ ਆ ਤੇ ਕੋਈ ਗੱਲ ਨਹੀਂ, ਅਸੀਂ ਵੀ ਸਾਡੇ ਬੱਬਰ ਸ਼ੇਰ ਆਵੇ।
ਹੂੰ
ਹਾਂ, ਬਹੁਤ ਬਹੁਤ ਸਾਡੇ ਮਹਾਨ ਹਸਤੀਆਂ ਪਈਆਂ ਆ।
ਅੱਛਾ, ਵੋਟਾਂ ਵੇਲੇ ਤਾਂ ਉਹਨਾਂ ਹੀ ਲੋਕਾਂ ਨੂੰ ਵਰਤਿਆ ਜਾਂਦਾ, ਉਹਨਾਂ ਲੋਕਾਂ ਤੋਂ ਵੋਟਾਂ ਮੰਗੀਆਂ ਜਾਂਦੀਆਂ ਤੇ ਅੱਗੇ ਪਿੱਛੇ ਬਿਆਨ ਇਹੋ ਜਿਹੇ।
ਉਹ ਵੋਟਾਂ ਸਾਡੇ ਬੰਦੇ ਮਾੜੇ ਆ, ਬਹੁਤ ਮਾੜੇ ਬੰਦੇ ਸਾਡੇ। ਹਾਂ, ਪਹਿਲੇ ਦੀ ਗੱਲ।
ਤੁਹਾਡਾ ਬਾਈ ਜੀ ਕੀ ਨਾਮ ਆ?
ਕਾਰਜ ਸਿੰਘ ਜੀ।
ਕਾਰਜ ਜੀ, ਕੀ ਕਿਵੇਂ ਦੇਖਦੇ ਹੋ ਬਿਆਨ, ਹਾਲਾਂਕਿ ਕਾਫੀ ਵਿਵਾਦਾਂ ਦੇ ਵਿੱਚ ਆ ਰਿਹਾ, ਪੂਰੇ ਪੰਜਾਬ ਦੇ ਵਿੱਚ ਹੀ ਇਹਨੂੰ ਲੈ ਕੇ ਕਾਫੀ ਚਰਚਾ ਹੋ ਰਹੀ ਹੈ।
ਸੁੱਖ ਜੀ, ਗੱਲ ਪਤਾ ਕੀ ਆ ਜੀ, ਮੰਨ ਕੇ ਚੱਲੋ ਐਡੀ ਉੱਚੀ ਪਦਵੀ ਵਾਲੇ ਮਰਹੂਮ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਰਹਿ ਚੁੱਕੇ ਆ, 8 ਵਾਰ ਦੇ MLA ਆ, ਨਾ ਟਿਕਟ ਮਿਲਣ ਦੇ ਬਾਵਜੂਦ ਵੀ ਇੱਕ ਵਾਰ ਉਹ ਆਜ਼ਾਦ ਜਿੱਤੇ ਹੋਏ ਸੀ। ਮੰਨ ਕੇ ਚੱਲੋ ਉਹਨਾਂ ਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੇ ਆ ਵੱਡੇ ਲੀਡਰ, ਤੇ ਉਹ ਮੰਨ ਕੇ ਚੱਲੋ ਆਮ ਜਨਤਾ ਬਾਰੇ ਕੀ ਸੋਚਦੇ ਹੋਣਗੇ? ਆਮ ਜਨਤਾ ਨੂੰ ਤਾਂ ਕੀੜੇ ਮਕੌੜੇ ਸਮਝ ਆਉਣਗੇ, ਜਿਹੜੇ ਐਡੇ ਵੱਡੇ ਲੀਡਰ ਆ ਜੀ ਉਹਨਾਂ ਬਾਰੇ ਇਦਾਂ ਬੋਲ ਰਹੇ ਆ ਜੀ। ਇਹ ਲੀਡਰ ਪਤਾ ਗੱਲ ਕੀ, ਸਾਡੀ ਜਿਹੜੀ ਆਮ ਜਨਤਾ ਦੇ ਵਿੱਚ ਆਮ ਜਨਤਾ ਦੇ ਸਬੰਧਾਂ ਨੂੰ ਵਿਗਾੜਨਾ ਚਾਹੁੰਦੀ ਹੈ ਜੀ ਇਦਾਂ ਦੀ ਸ਼ਬਦਾਵਲੀ ਵਰਤ ਕੇ।
ਪੁਤਲਾ ਫੂਕ ਰਹੇ ਹੋ ਤੁਸੀਂ ਅੱਜ?
ਬਿਲਕੁਲ ਫੂਕ ਰਿਹਾ ਜੀ, ਬਹੁਤ ਇਹਨੇ ਘਿਨਾਉਣੀ ਹਰਕਤ ਕੀਤੀ ਹੈ ਜੀ। ਸਾਡੀ ਇੱਕ ਕੌਮ ਦੇ ਜਰਨੈਲ ਐਡੀ ਉੱਚੀਆਂ ਪਦਵੀਆਂ ਤੇ ਹੋ ਰਿਹਾ, ਜੇ ਉਹਨਾਂ ਨੂੰ ਇਹ ਮਾੜਾ ਬੋਲ ਸਕਦੇ ਤੇ ਸਾਡੇ ਵਰਗੇ ਜਿਹੜੇ ਛੋਟੇ ਲੈਵਲ ਦੇ ਲੀਡਰ ਉਹਨਾਂ ਨੂੰ ਇਹ ਕੀ ਸਮਝਣਗੇ?
ਹੂੰ ਹੂੰ
ਵੇਖੋ ਜੀ, ਕਾਂਗਰਸ ਨੇ ਅੱਜ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ। ਜਿੰਨੇ ਵੀ ਕੰਮ ਕਾਂਗਰਸ ਨੇ ਕੀਤੇ ਆ, ਐਦਾਂ ਸਾਨੂੰ ਪਾੜ ਕੇ ਰਾਜ ਕੀਤਾ।
ਹੂੰ
ਸਾਨੂੰ ਤਾਂ ਇਹਨਾਂ ਨੇ ਸਿਰਫ ਆਹ ਲਾਰਿਆਂ ਲੱਪਿਆਂ 'ਚ ਰੱਖਿਆ ਤੇ ਜਦੋਂ ਸਾਡੀ ਲੋੜ ਹੁੰਦੀ ਆ ਉਦੋਂ ਸਾਨੂੰ ਹੱਥਾਂ ਤੇ ਚੁੱਕ ਲੈਂਦੇ, ਤੇ ਜਦੋਂ ਹੁਣ ਲੋੜ ਨਹੀਂ ਗੀ ਤੇ ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਬਿਆਨ ਦਿੱਤਾ ਉਹਨੇ, ਕਾਫੀ ਲੋਕਾਂ ਦੇ ਵਿੱਚ ਰੋਸ ਦੇਖਿਆ ਗਿਆ ਕਿ ਲੀਡਰਾਂ ਨੂੰ ਇਹੋ ਜਿਹੀਆਂ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ ਬੋਲਣ ਤੋਂ ਪਹਿਲਾਂ।
ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਗੁਲਜ਼ਾਰ ਸਿੰਘ ਰਣੀਕੇ, ਉਹਨੇ ਬਹੁਤ ਵਧੀਆ ਬਿਆਨ ਦਿੱਤੇ ਤੇ ਸਾਡਾ ਭਰਾ ਆ ਚੱਲ ਚਰਨਜੀਤ ਸਿੰਘ ਚੰਨੀ ਵੀ ਆਉਣ ਵਾਲਾ ਮੁੱਖ ਮੰਤਰੀ, ਉਧਰੋਂ ਡੈਣੀ ਸਾਹਿਬ ਕਹਿੰਦੇ ਮੈਂ ਮੁੱਖ ਮੰਤਰੀ ਬਣਨਾ, ਤੇ ਅੱਜ ਉਹਨਾਂ ਨੂੰ ਦਿਸਦਾ ਨਹੀਂ ਵੀ ਸਾਡੀ ਕੌਮ ਲਈ ਕੀ ਬੋਲਦੇ ਪਏ। ਇਹ ਤਾਂ 2027 'ਚ ਪਤਾ ਇਹਨਾਂ ਸਾਫ਼ ਕਰਵਾ ਲਿਆ ਆਪਦਾ। ਹਾਂ, ਤੁਹਾਨੂੰ ਤਰਨ ਤਾਰਨ ਵਾਲੇ ਇਲੈਕਸ਼ਨ 'ਚ ਵੀ ਪਤਾ ਲੱਗ ਜੂ।
ਅੱਛਾ।
ਸਾਡੇ ਲੋਕਾਂ ਦੀਆਂ ਵੋਟਾਂ, ਇਹਨਾਂ ਦੀਆਂ ਵੋਟਾਂ ਕਿਹੜੀਆਂ ਦੱਸੋ? ਇਹਨਾਂ ਦੀਆਂ ਕੋਠੀਆਂ ਵੱਡੀਆਂ ਤੇ ਵੋਟਾਂ ਤਿੰਨ, ਸਾਡੇ 2 ਮਰਲਿਆਂ ਦੀ ਥਾਂ ਤੇ 12 ਵੋਟਾਂ। ਇਹਨਾਂ ਦਾ ਤੇ ਸਾਡਾ ਮੁਕਾਬਲਾ ਹੀ। ਸਾਡੀ ਕੌਮ ਜੇ ਕਿਤੇ ਇੱਕ ਹੋਵੇ ਨਾ, ਇਹਨਾਂ ਵਰਗੇ ਲੀਡਰਾਂ ਨੂੰ ਤਾਂ ਅੱਗੇ ਲਾ ਲਾ ਭਜਾ ਦਈਏ। ਇਹ ਹਮੇਸ਼ਾ ਹੀ ਕਾਂਗਰਸ ਨੇ ਸਾਡੇ ਨਾਲ ਜਿਹੜਾ ਜਾਤੀ ਪਾਤ ਦਾ ਸ਼ੁਰੂ ਤੋਂ ਹੀ ਚੱਲਦਾ ਹੁੰਦਾ, ਇਹ ਸਾਰੀ ਕਾਂਗਰਸ ਦੀ ਦੇਣ ਆ।
ਰਾਜਾ ਵੜਿੰਗ ਨੇ ਮਾਫੀ ਵੀ ਮੰਗ ਲਈ, ਕਹਿੰਦਾ ਵੀ ਜੁੱਤੀਆਂ ਜਿਹੜੀਆਂ ਮੇਰੇ ਸਿਰ ਦੇ ਵਿੱਚ ਮੈਂ ਰੱਖਦਾ ਉਹਨਾਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਹੜੀ ਸੰਗਤ ਸਿੱਖ ਸੰਗਤ ਨੇ ਕੁਰਬਾਨੀਆਂ ਦਿੱਤੀਆਂ, ਮੈਂ ਸਿਰ ਦੇ ਵਿੱਚ ਰੱਖਦਾ ਉਹਨਾਂ ਦੇ ਜੋੜੇ। ਉਹਨਾਂ ਨੇ ਇਹ ਵੀ ਗੱਲ ਕਹੀ ਗਈ ਕਿ ਲੱਗਦਾ ਵੀ ਉਸ ਤੋਂ ਪਹਿਲਾਂ ਮਾਫੀ ਮੰਗਣ ਤੋਂ ਪਹਿਲਾਂ ਹੀ ਜੇ ਸੋਚ ਕੇ ਬੋਲਿਆ ਜਾਂਦਾ ਤਾਂ ਮਾਫੀ ਤੱਕ ਵੀ ਲੋੜ ਨਾ ਪੈਂਦੀ।
ਵੇਖੋ ਜੀ, ਨਸ਼ਾ ਇਹ ਕਰਦਾ, ਨਸ਼ੇੜੀ ਤਗੜਾ ਹੈ, ਵਾਧ ਘਾਟ ਚ ਬੋਲੀ ਗਿਆ, ਇਹਨੂੰ ਪਤਾ ਹੀ ਨਹੀਂ ਮੈਂ ਕੀ ਕਹਿਣਾ ਪਿਆ ਵਾਂ। ਹੁਣ ਅੱਜ ਜੋ ਕਹਿੰਦਾ ਮੈਂ ਜੁੱਤੀਆਂ ਰੱਖਦਾ ਸਿਰ ਤੇ ਇਹਨਾਂ ਦੀਆਂ, ਤੇ ਸਾਡੇ ਦਾ ਤੂੰ ਐਡਾ ਕੌਮ ਦਾ ਵੱਡਾ ਲੀਡਰ ਹੈ, ਤੁਹਾਡੀ ਪਾਰਟੀ ਦਾ ਲੀਡਰ ਹੋ, ਤੇ ਤੂੰ ਉਹਨਾਂ ਨੂੰ ਇਹ ਗੱਲ ਕਹਿਣਾ ਪਿਆ। ਵੇਖੋ ਜੀ, ਕੋਈ ਨਿੱਕਾ ਮੋਟਾ ਲੀਡਰ ਥੋੜਾ, ਗ੍ਰਹਿ ਮੰਤਰੀ ਰਿਹਾ, ਐਸਸੀ ਕਮਿਸ਼ਨ ਦਾ ਆਲ ਇੰਡੀਆ ਦਾ ਉਹ ਚੇਅਰਮੈਨ ਰਿਹਾ, ਵਧੀਆ ਕੰਮ ਨਹੀਂ ਕੀਤਾ। ਬਾਕੀ ਮਾਫੀ, ਹੁਣ ਮੈਂ ਇੱਥੇ ਉਹਨੂੰ ਮਾੜਾ ਚੰਗਾ ਬੋਲ ਜਾਂ ਤੇ ਬਾਅਦ ਚ ਮੈਂ ਕਹਾਂ ਮੈਂ ਮਾਫੀ ਮੰਗਦਾ, ਇਹ ਕੋਈ ਗੱਲ ਥੋੜਾ ਹੁੰਦੀ ਮਾਫੀ। ਇਹਦੇ ਤੇ ਜੀ FIR ਦਰਜਾਂ ਹੋਈਆਂ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਤਾਂ ਕਿ ਆਉਣ ਵਾਲਾ ਚਾਹੇ ਉਹ ਕਿਸੇ ਵੀ ਪਾਰਟੀ ਦਾ ਲੀਡਰ ਆ, ਉਹ ਸਾਡੀ ਐਸਸੀ ਕੌਮ ਦੇ ਖਿਲਾਫ, ਚਾਹੇ ਕਿਸੇ ਸਾਡੇ ਭੈਣ ਭਰਾ ਦੇ ਖਿਲਾਫ, ਚਾਹੇ ਕਿਸੇ ਗਰੀਬ ਦੇ ਖਿਲਾਫ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਨਾ ਕਰ ਸਕੇ।
ਅੱਛਾ, ਉਹਨੇ ਬਿਆਨ ਦਿੱਤਾ, ਫਿਰ ਮਾਫੀ ਮੰਗੀ, ਉਹਦੇ ਤੇ FIR ਵੀ ਹੋਈ, ਹਜੇ ਵੀ ਪੁਤਲੇ ਫੂਕੇ ਜਾ ਰਹੇ, ਹਜੇ ਵੀ ਰੋਸ ਹੋ ਰਿਹਾ, ਇਹਦਾ ਮਤਲਬ ਕੌਮ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ?
ਬਿਲਕੁਲ ਨਹੀਂ ਕੀਤਾ। ਮੈਨੂੰ ਬੜੀ ਹੈਰਾਨੀ ਆ। ਸਾਡਾ ਚਲੋ ਪਾਰਟੀ ਉਹਦੀ ਕਾਂਗਰਸ ਹੀ ਆ, ਚਰਨਜੀਤ ਸਿੰਘ ਚੰਨੀ ਦੀ, ਸਾਬਕਾ ਮੁੱਖ ਮੰਤਰੀ ਦੀ। ਮੈਨੂੰ ਬੜਾ ਦੁੱਖ ਹੋਇਆ ਸੁਣ ਕੇ, ਉਹ ਕਹਿੰਦਾ ਜੀ ਉਹਨੇ ਮਾਫੀ ਮੰਗ ਲਈ। ਹੱਦ ਹੋ ਗਈ ਯਾਰ, ਇੰਨਾ ਸਾਡੀ ਕੌਮ ਨੂੰ ਕਹਿ ਕੇ ਇਹ ਬਾਲਮੀਕੀ ਜੀ, ਇਹ ਮਜ਼੍ਹਬੀ ਜੀ, ਇਹ ਦੂਜਾ ਕਾਲਾ ਜੀ, ਇਹ ਸਾਡੇ ਪੱਠੇ ਪਾਉਣ ਵਾਲਾ ਆ। ਮੈਨੂੰ ਤਾਂ ਚਰਨਜੀਤ ਸਿੰਘ ਚੰਨੀ ਦੇ ਹੈਰਾਨਗੀ ਲੱਗੀ, ਕਹਿੰਦਾ ਦੂਜਾ ਇਹਨੂੰ ਮਾਫ, ਉਹਨੇ ਮਾਫੀ ਮੰਗ ਲਈ ਆ। ਹੁਣ ਮੈਂ ਇੱਥੇ ਕੁਛ ਬੋਲਾਂ ਤੇ ਮੈਂ ਵੀ ਬਾਅਦ ਚ ਕਹੂੰਗਾ ਮੈਂ ਮਾਫੀ ਮੰਗ ਲੈਂਦਾ। ਬੋਲਣ ਤੋਂ ਪਹਿਲਾਂ ਥੋੜਾ ਜਿਹਾ ਬੰਦੇ ਨੂੰ ਸੋਚਣਾ ਚਾਹੀਦਾ ਕਿ ਮੈਂ ਕੀ ਬੋਲਦਾ ਪਿਆ। ਉਹਦਾ ਮੈਂ ਤੁਹਾਨੂੰ ਪਹਿਲਾਂ ਦੱਸਤਾ, ਫੀਮ ਰਜਮੀ ਖਾਂਦਾ, ਨਸ਼ੇੜੀ ਸਿਰੇ ਦਾ ਆ, ਬੋਲਣ ਦੀ ਇਹਨੂੰ ਅਕਲ ਨਹੀਂ ਗੀ, ਇਹ ਹਰੇਕ ਦੇ ਖਿਲਾਫ ਹੀ ਬੋਲ ਜਾਂਦਾ ਜੀ। ਮੈਂ ਤਾਂ ਇਹੋ ਅਪੀਲ ਕਰਦਾ ਵੀ ਇਹਨੂੰ ਲਾਹ ਕੇ ਪਰੇ ਮਾਰੋ ਯਾਰ।
ਇਹਨੇ ਤਾਂ ਫੜ ਕੇ ਬੇੜਾ ਗਰਕ ਕਰਤਾ ਯਾਰ ਸਾਡੇ ਲੋਕਾਂ ਨੂੰ ਇੰਨੀ ਗੱਲ ਕਹਿਣ 'ਚ।
ਬਿਲਕੁਲ। ਤੁਸੀਂ ਬਾਈ ਜੀ ਇੱਥੋਂ ਦੇ?
ਬਿਲਕੁਲ ਜੀ, ਮੈਂ ਪਿੰਡ ਲੱਖੋਕੇ ਦਾ ਵਸਨੀਕ ਹਾਂ ਜੀ।
ਬਿਆਨ ਆਇਆ ਰਾਜਾ ਵੜਿੰਗ ਦਾ, ਅੱਜ ਤੁਸੀਂ ਪੁਤਲਾ ਲੈ ਕੇ ਇੱਥੇ ਪਹੁੰਚੇ ਉਹਨਾਂ ਦਾ।
ਬਹੁਤ ਮੰਦਭਾਗੀ ਗੱਲ ਹੈ ਜੀ ਜਿਹੜਾ ਰਾਜਾ ਵੜਿੰਗ। ਮੈਂ ਤੁਹਾਨੂੰ ਪਹਿਲੀ ਗੱਲ ਹੈ ਕਿ ਜਿਹੜਾ ਉਹਨੂੰ ਰਾਜਾ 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 ਕਹਿ ਰਹੇ ਆ, ਮੈਨੂੰ ਤੇ ਇਸ ਗੱਲ ਦੀ ਸ਼ਰਮ ਆ ਰਹੀ ਆ। ਕਾਹਦਾ ਰਾਜਾ ਉਹ? ਪਬਲਿਕ ਨੇ ਉਹਨੂੰ ਸਿਰ ਮੱਥੇ ਬਿਠਾਇਆ ਸੀਗਾ, ਠੀਕ ਆ, MLA ਬਣਾਇਆ, MP ਬਣਾਇਆ, ਉਹ ਪਬਲਿਕ ਨੂੰ ਗਲਤ ਬੋਲੇ। ਇੱਕ ਆਮ ਜਨਤਾ ਨੂੰ, ਆਮ ਜਨਤਾ ਦੀ ਵੋਟ ਪੈਂਦੀ ਆ, ਆਮ ਜਨਤਾ ਜਿਹੜੀ ਆ ਉਹੀ ਅੱਗੇ ਲੈ ਕੇ ਜਾਂਦੀ ਇਹਨਾਂ ਨੂੰ। ਤੇ ਇਹੋ ਜਿਹੀਆਂ ਸ਼ਬਦਾਵਲੀਆਂ ਬੋਲਣ, ਇਹ ਤੇ ਕਦੀ ਬਖਸ਼ਣਯੋਗ ਹੀ ਨਹੀਂ ਹੈਗੇ। ਮੈਂ ਕਾਂਗਰਸ ਪਾਰਟੀ ਕੋਲ ਮੰਗ ਕਰਦਾ ਕਿ ਉਹਨੂੰ ਤੁਰੰਤ ਹੀ ਪਾਰਟੀ ਚੋਂ ਬਾਹਰ ਕੱਢਿਆ ਜਾਵੇ ਤੇ ਇਹਦੇ ਵਿੱਚ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ।
ਤੇ ਜੇਲ੍ਹ 'ਚ ਕੀਤਾ ਜਾਵੇ। ਨਹੀਂ ਦੇਣੇ ਚਾਹੀਦੇ ਜੀ।
ਨਹੀਂ ਦੇਣੇ ਚਾਹੀਦੇ।
ਸਿਰਫ ਇਹ ਲੀਡਰ ਨਹੀਂ, ਸਾਡੀ ਕੌਮ ਦੇ ਖਿਲਾਫ ਕੋਈ ਵੀ ਜਿਹੜਾ ਇਹੋ ਜਿਹਾ ਅਲਫਾਜ਼ ਬੋਲੂਗਾ ਨਾ, ਅਸੀਂ ਉਹਦੇ ਸਿਰ 'ਚ ਛਿੱਤਰ ਹੀ ਮਾਰਾਂਗੇ, ਛਿੱਤਰ ਹੀ ਮਾਰਾਂਗੇ ਉਹਦੇ ਸਿਰ 'ਚ ਅਸੀਂ ਤੇ।
ਤੇ ਹੁਣ
ਸੋਚ ਕੇ ਬੋਲਣਾ ਚਾਹੀਦਾ ਲੀਡਰਾਂ ਨੂੰ, ਜਿਵੇਂ ਵੋਟਾਂ ਮੰਗਣ ਵੇਲੇ ਬੋਲਦੇ ਉਵੇਂ ਬੋਲਣਾ ਚਾਹੀਦਾ।
ਬਿਲਕੁਲ ਸੋਚ ਕੇ ਬੋਲਣਾ ਚਾਹੀਦਾ। ਹਾਂਜੀ ਹਾਂਜੀ, ਵੋਟਾਂ ਵੇਲੇ ਤਾਂ ਘਰੇ ਆਣ ਕੇ ਪੈਂਦਾ ਤੇ ਬਹਿ ਕੇ ਵੋਟਾਂ ਮੰਗਦੇ ਆ, ਪਾਣੀ ਪੀਂਦੇ, ਰੋਟੀ ਵੀ ਖਾਂਦੇ ਆ, ਤੇ ਬਾਅਦ 'ਚ ਇਹੋ ਜਿਹੀ ਸ਼ਬਦਾਵਲੀ ਬੋਲਦੇ ਆ, ਨਹੀਂ ਬੋਲਣੀ ਚਾਹੀਦੀ।
ਇਹਦੀ ਜਿਹੜੀ ਮਾਫੀ ਹੁਣ ਇਹ ਮੰਗ ਰਿਹਾ ਵਾ ਵੀ ਮੇਰੇ ਸਿਰ ਦੇ ਵਿੱਚ ਮੈਂ ਇਸ ਕੌਮ ਦੇ ਛਿੱਤਰ ਰੱਖਦਾ, ਅੱਜ ਤੇ ਕੌਮ ਨੇ ਉਹਦੇ ਸਿਰ ਦੇ ਵਿੱਚ ਮਾਰਤੇ, ਠੀਕ ਆ, ਮਾਰੂਗੀ। ਜੋ ਇਹਨੇ ਬੋਲਿਆ ਨਾ, ਇਹ ਕਦੀ ਵੀ ਮਾਫ ਕਰਨ ਦੇ ਲਾਇਕ ਨਹੀਂਗਾ। ਤੇ ਮੈਂ ਸਾਰੀ ਇਸ ਆਪਣੀ ਕੌਮ ਨੂੰ ਕਹਿਣਾ ਵੀ ਇਹਨੂੰ ਕਦੀ ਵੀ ਮਾਫ ਨਾ ਕੀਤਾ ਜਾਵੇ, ਇਹ ਜਿੱਥੇ ਵੀ ਜਾਂਦਾ ਇਹਦੀ ਵਿਰੋਧਤਾ ਹੋਵੇ।
ਜਿਹੜਾ ਵਾਇਰਲ ਹੋ ਰਿਹਾ ਔਰ ਲੋਕਾਂ ਦੇ ਵਿੱਚ ਕਾਫੀ ਰੋਸ ਦੇਖਿਆ ਜਾ ਰਿਹਾ, ਤੁਹਾਡੇ ਨਗਰ ਦੇ ਵਿੱਚ ਵੀ ਇਸੇ ਤਰ੍ਹਾਂ?
ਹਾਂਜੀ, ਸਾਡੇ ਨਗਰ 'ਚ ਵੀ ਇਸੇ ਤਰ੍ਹਾਂ ਹੀ ਹੈ ਜੀ। ਇਹ ਮਾੜੀ ਗੱਲ ਹੈ, ਇਹਨੂੰ ਬੋਲਣਾ ਨਹੀਂ ਚਾਹੀਦਾ। ਮਜ਼੍ਹਬੀ ਸਿੱਖ ਜਾਤ ਕੋਈ ਐਵੇਂ ਨਹੀਂ ਹੈਗੀ, ਇਹਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਸੀ ਪਹਿਲਾਂ ਵੀ ਐਵੇਂ ਆ ਖਾ ਕੇ ਨਸ਼ਾ ਵੱਧ ਘੱਟ ਬੋਲੀ ਜਾਂਦਾ। ਬੋਲਣ ਤੋਂ ਪਹਿਲਾਂ ਕੁਛ ਸੋਚਣਾ ਚਾਹੀਦਾ ਇਹਨੂੰ ਵੀ ਜਦੋਂ ਵੋਟਾਂ ਲੈਣੀਆਂ ਉਦੋਂ ਦਾ ਹੱਥ ਜੋੜਦੇ ਆ, ਘਰ ਘਰ ਆਉਂਦੇ ਆ, ਜਦੋਂ ਇਲੈਕਸ਼ਨ ਹੋ ਜਾਂਦਾ ਉਦੋਂ ਕੋਈ ਮਾੜਾ ਬੋਲਣਾ ਸ਼ੁਰੂ ਕਰ ਦਿੰਦੇ। ਇਹਨਾਂ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਨਾ ਪਹਿਲਾਂ ਇਸ ਚੀਜ਼ ਦਾ।
ਪ੍ਰਿੰਸ ਕਹਿਣਾ ਪਿਆ ਸੀਗਾ ਇਹਦਾ ਰੌਲਾ ਜੀ, ਪ੍ਰਿੰਸ ਕਹਿਣ ਵਾਲੀ।
ਕਿੱਥੇ? ਅੱਛਾ, ਹਾਂ।
ਮੁਕਤਸਰ ਟੇਲਰ ਨਹੀਂ ਪ੍ਰਿੰਸ ਜੀ, ਉਹ ਜਦੋਂ ਹੁਣ ਮਿਹਨਤ ਕਰਦਾ ਕਿਸੇ ਨੇ ਪੈਸੇ ਤਾਂ ਲੈਣੇ ਹੀ ਆ ਜੀ ਇਹਦੇ ਤੋਂ। ਇਹ ਨੰਗ ਦਾ ਸਿਰੇ ਦਾ ਠੱਗੀਆਂ ਮਾਰ ਮਾਰ ਤਾਂ ਬਣਿਆ, ਆਪਾਂ ਨੂੰ ਵੀ ਪਤਾ ਹੀ ਹੈ ਇਹਦਾ ਜੀ ਵੀ ਕਿੰਨੇ ਕੁ ਜੋਗਾ ਸੀ ਇਹ। ਇਹਨੇ ਬੱਸਾਂ 'ਚੋਂ ਕਮਾਈ ਕੀਤੀ, ਹੁਣ ਬੱਸਾਂ ਦੀਆਂ ਬਾਡੀਆਂ ਖਾਧੀਆਂ। ਉਹਦਾ ਚਲੋ ਹੁਣ ਇਹਦਾ ਹੁਣ ਤੁਹਾਨੂੰ ਪਤਾ ਹੀ ਹੈ, ਸਾਰੇ ਜੱਗ ਜ਼ਾਹਿਰ ਹੀ ਹੈ ਵੀ ਇਹਨੇ ਠੱਗੀ ਮਾਰੀ ਸੀ ਉਹਨਾਂ ਨਾਲ, ਉਹਨਾਂ ਪੈਸੇ ਮੰਗ ਲਏ। ਇਹ ਉਦੋਂ ਮੰਤਰੀ ਸੀ, ਇਹ ਭੜਕ ਪਿਆ ਵੀ ਇਹ ਕਹਿੰਦੇ ਨੇ ਇਹ ਕੌਣ ਹੁੰਦੇ ਮੇਰੇ ਤੋਂ ਪੈਸੇ ਮੰਗਣ ਵਾਲੇ। ਚਲੋ ਤੁਸੀਂ ਵੀ ਹੁਣ ਕਿਰਤ ਕਮਾਈ ਵਾਲੇ ਆ, ਜੇ ਕਿਸੇ ਨੇ ਕੋਈ ਦਾ ਕੰਮ ਕੀਤਾ ਪੈਸੇ ਤਾਂ ਉਹਨੇ ਲੈਣੇ ਹੀ ਆ ਜੀ ਟੇਲਰ ਤੋਂ।
ਫਿਰ ਦੇਤੇ ਇਹਨੇ ਪੈਸੇ ਟੇਲਰ ਨੂੰ ਕਿ ਰੌਲਾ ਹਜੇ ਵੀ ਚੱਲਦਾ ਪਿਆ?
ਨਹੀਂ ਦੇ ਦਿੱਤੇ ਫਿਰ ਬਸ਼ਰਮ ਦੀ ਉਹ ਗੱਲ ਉਹ ਆ ਵੀ ਬਸ਼ਰਮਾਂ ਦੀ ਡੁੱਲ ਗਈ ਦਾਲ, ਤੇ ਉਹ ਆਂਦਾ ਸੀ ਵੀ ਡੋਲ ਡੋਲ ਖਾਂਦੇ ਆ।
ਸਨੀ ਢਿੱਲੋਂ ਨਾਲ ਦਿੱਤੇ, ਚਲੋ ਵੱਖਰੀ ਗੱਲ ਆ ਜੀ, ਪਰ ਬੇਸ਼ਰਮ ਸਿਰੇ ਦਾ ਜੀ, ਇਹਨੂੰ ਕੋਈ ਲੱਥੀ ਚੜੀ ਨਹੀਂ। ਇਹ ਸੈਲਫਿਸ਼ ਬੰਦਾ, ਇਹਦੇ ਮੂੰਹ ਤੇ ਤੁਸੀਂ ਕਿਸੇ ਮਰਗ ਤੇ ਬੈਠਾ ਕੋਈ ਹਾਸਾ ਹੋਊਗਾ ਇਹਦੇ ਮੂੰਹ ਤੇ। ਇਹ ਮਿੰਟ ਇੱਕ ਪੰਜੀ ਦਾ ਇਹਨੂੰ ਕੋਈ ਕਿਸੇ ਦਾ ਦੁੱਖ ਨਹੀਂ। ਆਪਣੇ ਹੜਾਂ 'ਚ ਆਇਆ ਸੀ ਇਹ, ਆਸ਼ੂ ਦੇ ਘਰੇ ਬੈਠਾ ਪਕੌੜੇ ਖਾਈ ਜਾਂਦਾ ਸੀ, ਚਾਹ ਨਾਲ ਗੁਲਾਬ ਜਾਮਣ ਖਾਈ ਜਾਂਦਾ ਸੀ। ਇਹਨੂੰ ਸ਼ਰਮ ਹੀ ਨਹੀਂ ਕੋਈ। ਇਹ ਜਮਾਂ ਸਿਰੇ ਦਾ। ਰਾਣਾ ਸਾਹਿਬ ਨੇ, ਰਾਣਾ ਗੁਰਜੀਤ ਆ ਜਿਹੜਾ, ਉਹਨੇ ਵੀ ਕਿਹਾ, ਕਹਿੰਦਾ ਸੈਲਫਿਸ਼ ਬੰਦਾ, ਉਹਦੀ ਪਾਰਟੀ ਦਾ ਬੰਦਾ ਹੀ ਆ, ਕਹਿੰਦਾ ਇਹਨੂੰ ਕਿਸੇ ਇਹਨਾਂ ਨੂੰ ਆਪਦੇ ਨਾਲ ਆ ਕਹਿੰਦਾ।
ਪੱਤਰਕਾਰ ਜੀ, 100 ਹੱਥ 100 ਹੱਥ ਰੱਸਾ ਸਿਰੇ ਤੇ ਗੰਢ ਆ ਸਾਡੇ ਛਿੱਤਰ ਥੱਲੇ ਪਿਆ ਜੀ, ਤੇ ਇਹਨੂੰ ਛਿੱਤਰ ਹੀ ਅਸੀਂ ਠੋਕੀ ਜਾਣੇ ਜਿੰਨਾ ਚਿਰ ਅਸੀਂ ਜਿਹਦੇ ਨਾਲ ਮਜਬੀ ਸਿੱਖ ਸਾਡੀ ਜਿਹੜੀ ਕੌਮ ਆ, ਅਸੀਂ ਤੇ ਤੁੰਨ ਕੇ ਰੱਖਣੇ ਹੀ ਇਹੋ ਜਿਹੇ। ਹਾਂ,
ਬਿਲਕੁਲ, ਤੁਸੀਂ ਵੇਖੋ ਕਿ ਛਿੱਤਰਾਂ ਨਾਲ ਜਿਹੜੀ ਆ ਉਹ ਕੁੱਟਮਾਰ ਕੀਤੀ ਜਾ ਰਹੀ ਆ, ਛਿੱਤਰ ਮਾਰੇ ਜਾ ਰਹੇ ਆ। ਰਾਜੇ ਵੜਿੰਗ ਦਾ ਜਿਹੜਾ ਪੁਤਲਾ ਬਣਾ ਕੇ ਗਲ ਦੇ ਵਿੱਚ ਹਾਰ ਪਾਇਆ ਗਿਆ ਪਹਿਲਾਂ ਛਿੱਤਰਾਂ ਦਾ, ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਪੁਤਲਾ ਜਿਹੜਾ ਉਹ ਫੂਕਿਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਇਹ ਤਸਵੀਰ ਫਿਰੋਜ਼ਪੁਰ ਦੇ ਲੱਖੋਕੇ ਬਹਿਰਾਮ ਤੋਂ ਸਾਹਮਣੇ ਆ ਰਹੀ ਆ ਔਰ ਲੋਕਾਂ ਨੇ ਜੰਮ ਕੇ ਜਿਹੜੀ ਆ ਉਹ ਭੜਾਸ ਇੱਥੇ ਕੱਢੀ ਆ, ਤੁਸੀਂ ਵੇਖ ਸਕਦੇ ਹੋ। ਔਰ ਲੋਕਾਂ ਦਾ ਕਹਿਣਾ ਹੈ ਕਿ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਲੀਡਰਾਂ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਲੋਕਾਂ ਦੇ ਵਿੱਚ ਜਿਹੜਾ ਇੱਕ ਮਾਹੌਲ ਜਿਹੜਾ ਉਹ ਖਰਾਬ ਹੁੰਦਾ ਹੈ, ਜਿਹੜੇ ਮਾਹੌਲ ਖਰਾਬ ਹੋਣ ਤੋਂ ਬਾਅਦ ਆਪਸੀ ਭਾਈਚਾਰੇ ਦੀ ਜਿਹੜੀ ਸਾਂਝ ਆ ਉਹ ਬਿਲਕੁਲ ਖਰਾਬ ਹੁੰਦੀ ਆ। ਫਿਲਹਾਲ ਦੀ ਘੜੀ ਪੂਰੇ ਪੰਜਾਬ ਦੇ ਵਿੱਚ ਕਹਿ ਲਈਏ ਔਰ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਖਾਸ ਕਰਕੇ ਕਹਿ ਲਈਏ, ਜ਼ਿਆਦਾਤਰ ਜਿਹੜੇ ਪੁਤਲੇ ਰਾਜੇ ਵੜਿੰਗ ਦੇ ਫੂਕੇ ਜਾ ਰਹੇ ਨੇ। ਚਾਹੇ ਕਿ ਰਾਜਾ ਵੜਿੰਗ ਵੱਲੋਂ ਮਾਫੀ ਮੰਗ ਲਈ ਗਈ ਆ, ਲੇਕਿਨ ਲੋਕ ਫਿਰ ਵੀ ਅੱਕੇ ਪਏ ਨੇ, ਲੋਕ ਫਿਰ ਵੀ ਰੋਸ ਜਿਹੜਾ ਉਹ ਆਪਣਾ ਕਰਦੇ ਨਜ਼ਰ ਆ ਰਹੇ ਨੇ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।